ਇਸ ਬਾਕਸਿੰਗ ਡੇ ਉੱਤੇ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ ਜੀ ਟੀ ਏ ਦੇ ਵਿੱਚ ਖਰੀਦਦਾਰੀ ਜਾਂ ਘੁੰਮਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਖਾਸ ਸਾਵਧਾਨੀ ਦੀ ਲੋੜ ਹੈ। ਮੌਸਮ ਵਿਭਾਗ ਅਤੇ ਸੜਕ ਸੁਰੱਖਿਆ ਏਜੰਸੀਆਂ ਲੋਕਾਂ ਨੂੰ ਸਲਾਹ ਦੇ ਰਹੀਆਂ ਨੇ ਕਿ ਉਹ ਵਾਧੂ ਸਬਰ ਰੱਖਣ ਅਤੇ ਬਰਫੀਲੇ ਮੌਸਮ ਦੇ ਲਈ ਪੂਰੀ ਤਿਆਰੀ ਦੇ ਨਾਲ ਹੀ ਘਰੋਂ ਨਿਕਲਣ। ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਬੇਹੱਦ ਲੋੜ ਨਹੀਂ ਹੈ ਅਤੇ ਤੁਹਾਡਾ ਖੇਤਰ ਮੌਸਮ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ, ਤਾਂ ਸਭ ਤੋਂ ਸੁਰੱਖਿਅਤ ਜਗ੍ਹਾ ਤੁਹਾਡਾ ਘਰ ਰਹਿਣਾ ਹੈ। ਵਾਤਾਵਰਣ Canada ਦੇ ਵੱਲੋਂ ਟੋਰਾਂਟੋ ਜੀ ਟੀ ਏ ਦੇ ਜ਼ਿਆਦਾਤਰ ਇਲਾਕਿਆਂ ਤੇ ਦੱਖਣੀ ਓਨਟਾਰੀਓ ਦੇ ਵੱਡੇ ਹਿੱਸੇ ਦੇ ਲਈ ਬਰਫ਼ਬਾਰੀ ਦੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਟੋਰਾਂਟੋ ਦੇ ਵਿੱਚ ਅੱਠ ਤੋਂ ਬਾਰਾਂ ਸੈਂਟੀਮੀਟਰ ਤੱਕ ਮਹੱਤਵਪੂਰਨ ਬਰਫ਼ਬਾਰੀ ਹੋਵੇਗੀ। ਚੇਤਾਵਨੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਜ ਦੁਪਹਿਰ ਬਰਫ਼ ਪੱਛਮ ਤੋਂ ਪੂਰਬ ਦੇ ਵੱਲ ਫੈਲਦੀ ਹੋਈ ਸ਼ਾਮ ਤੱਕ ਜਾਰੀ ਰਹੇਗੀ। ਕਈ ਥਾਵਾਂ ਤੇ ਬਰਫ਼ ਕਾਫੀ ਭਾਰੀ ਹੋ ਸਕਦੀ ਹੈ, ਜਿਸ ਦੇ ਨਾਲ ਵਿਜ਼ਿਬਿਲਟੀ ਘੱਟ ਹੋਣ ਦੀ ਵੀ ਸੰਭਾਵਨਾ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਬਰਫ਼ ਦੇ ਗੜੇ ਵੀ ਪੈ ਸਕਦੇ ਨੇ। ਸਵੇਰੇ ਲਗਭਗ ਸਾਢੇ ਅੱਠ ਵਜੇ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਹਲਕੀ ਬਰਫ਼ ਪੈਣੀ ਸ਼ੁਰੂ ਹੋ ਗਈ ਸੀ, ਜਦਕਿ ਦੁਪਹਿਰ ਤੱਕ ਕਈ ਸੈਂਟੀਮੀਟਰ ਬਰਫ਼ ਜ਼ਮੀਨ ਉੱਤੇ ਇਕੱਠੀ ਹੋ ਚੁੱਕੀ ਸੀ। ਇਸ ਸਮੇਂ Toronto, York Region, Durham, Barrie, Peterborough, Belleville, Cartier's Country ਦੇ ਨਾਲ ਹੀ ਦੱਖਣੀ ਪੱਛਮੀ ਅਤੇ ਉੱਤਰੀ ਓਨਟਾਰੀਓ ਦੇ ਕਈ ਹਿੱਸੇ ਦੇ ਲਈ ਵੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਾਤਾਵਰਣ Canada ਨੇ ਦੱਸਿਆ ਕਿ Canada ਘੱਟ ਦਬਾਅ ਪ੍ਰਣਾਲੀ ਦੇ ਰਸਤੇ ਨੂੰ ਲੈ ਕੇ ਹਾਲੇ ਵੀ ਕੁਝ ਅਨਿਸ਼ਚਿਤ ਹੈ, ਜੋ ਬਰਫ਼ਬਾਰੀ ਵਾਲੇ ਖੇਤਰਾਂ ਦੀ ਪੂਰਬੀ ਹਿੱਸੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਕਾਰਨ ਯਾਤਰਾ ਚੁਣੌਤੀਪੂਰਨ ਹੋ ਸਕਦੀ ਹੈ। ਮੌਸਮ ਏਜੰਸੀ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਯਾਤਰਾ ਦੇ ਲਈ ਵਾਧੂ ਸਮਾਂ ਰੱਖਣ, ਕਿਉਂਕਿ ਬਰਫ਼ ਜਮ੍ਹਾਂ ਹੋਣ ਦੇ ਨਾਲ ਸੜਕਾਂ ਤੇ ਫੁੱਟਪਾਥ ਫਿਸਲਣ ਵਾਲੇ ਹੋ ਸਕਦੇ ਨੇ ਅਤੇ ਵਿਜ਼ਿਬਿਲਟੀ ਘੱਟ ਹੋ ਸਕਦੀ ਹੈ। ਸੀ ਏ ਏ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਬਾਹਰ ਜਾਣਾ ਜ਼ਰੂਰੀ ਹੋਵੇ ਤਾਂ ਰੂਟ ਅਤੇ ਸੜਕਾਂ ਦੀ ਸਥਿਤੀ ਪਹਿਲਾਂ ਤੋਂ ਚੈੱਕ ਕੀਤੀ ਜਾਵੇ। ਨਾਦੀਆ ਮਾਟੋਜ਼ ਨੇ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਵਿਜ਼ਿਬਿਲਟੀ ਸਭ ਤੋਂ ਵੱਡਾ ਮਸਲਾ ਹੁੰਦਾ ਹੈ। ਆਪਣੀਆਂ ਲਾਈਟਾਂ, ਵਿੰਡਸ਼ੀਲਡ ਵਾਈਪਰ, ਵਾਧੂ ਤਰਲ ਪਦਾਰਥ, ਐਮਰਜੈਂਸੀ ਕਿੱਟ ਅਤੇ ਮੋਬਾਈਲ ਚਾਰਜਰ ਜ਼ਰੂਰ ਨਾਲ ਰੱਖੋ। ਇਸ ਦਰਮਿਆਨ ਟੋਰਾਂਟੋ ਸ਼ਹਿਰ ਨੇ ਦੱਸਿਆ ਕਿ ਸਰਦੀਆਂ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਾਰਮਿੰਗ ਸੈਂਟਰ ਖੁੱਲ੍ਹੇ ਨੇ। ਇਹ ਸੈਂਟਰ ਇੱਕ ਸੌ ਛੱਤੀ ਸਪੈਡੀਨਾ ਰੋਡ, ਇਕਿਆਸੀ ਐਲਿਜ਼ਾਬੇਥ ਸਟਰੀਟ, ਬਾਰਾਂ ਹੋਮਜ਼ ਐਵੇਨਿਊ, ਅੱਠ ਸੌ ਪਚਾਸੀ ਸਕਾਰਬਰੋ ਗੋਲਫ ਕਲੱਬ ਰੋਡ ਅਤੇ ਤਿੰਨ ਸੌ ਉਣੰਜਾ ਚਾਰਲਸ ਸਟਰੀਟ ਉੱਤੇ ਸਥਿਤ ਨੇ। ਸ਼ਹਿਰ ਨੇ ਵੀ ਸਪਸ਼ਟ ਕੀਤਾ ਕਿ ਬਰਫ਼ ਪੈਣ ਦੇ ਨਾਲ-ਨਾਲ ਕਈ ਦੌਰਾਂ ਦੇ ਵਿੱਚ ਹਲ ਵਾਹੁਣ ਦੀ ਕਾਰਵਾਈ ਵੀ ਕੀਤੀ ਜਾਵੇਗੀ, ਤਾਂ ਜੋ ਸੜਕਾਂ ਤੇ ਫੁੱਟਪਾਥਾਂ ਨੂੰ ਜਿੰਨਾ ਸੰਭਵ ਹੋ ਸਕੇ ਸਾਫ਼ ਰੱਖਿਆ ਜਾ ਸਕੇ। ਉਧਰ ਟੋਰਾਂਟੋ ਪੀਅਰਸਨ ਹਵਾਈ ਅੱਡੇ ਨੇ ਵੀ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਉਡਾਨ ਦੀ ਸਥਿਤੀ ਪਹਿਲਾਂ ਜਾਂਚਣ ਅਤੇ ਹਵਾਈ ਅੱਡੇ ਉੱਤੇ ਪਹੁੰਚਣ ਦੇ ਲਈ ਵਾਧੂ ਸਮਾਂ ਕੱਢਣ। ਮੌਸਮ ਦੀ ਗੱਲ ਕਰੀਏ ਤਾਂ ਟੋਰਾਂਟੋ ਦੇ ਵਿੱਚ ਅੱਜ ਵੱਧ ਤੋਂ ਵੱਧ ਤਾਪਮਾਨ ਚਾਰ ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ, ਪਰ ਤੇਜ਼ ਹਵਾਵਾਂ ਕਾਰਨ ਇਹ ਸਤਾਰਾਂ ਵਰਗਾ ਮਹਿਸੂਸ ਹੋ ਸਕਦਾ ਹੈ। ਹਵਾਵਾਂ ਦੀ ਰਫ਼ਤਾਰ ਪੰਜਾਹ ਕਿਲੋਮੀਟਰ ਪ੍ਰਤੀ ਘਟ ਸਕਦੀ ਹੈ। ਸ਼ਨੀਵਾਰ ਨੂੰ ਵੀ ਮਿਲਦਾ ਜੁਲਦਾ ਮੌਸਮ ਰਹਿਣ ਦੀ ਸੰਭਾਵਨਾ ਹੈ, ਜਦਕਿ ਐਤਵਾਰ ਨੂੰ ਤਾਪਮਾਨ ਦੋ ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ ਤੇ ਮੀਂਹ ਪੈਣ ਦੀ ਸੰਭਾਵਨਾ ਸੱਠ ਫੀਸਦੀ ਦੱਸੀ ਜਾ ਰਹੀ ਹੈ। ਇਸ ਬਾਕਸਿੰਗ ਡੇ ਉੱਤੇ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ ਜੀ ਟੀ ਏ ਦੇ ਵਿੱਚ ਖਰੀਦਦਾਰੀ ਜਾਂ ਘੁੰਮਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਖਾਸ ਸਾਵਧਾਨੀ ਦੀ ਲੋੜ ਹੈ।
ਮੌਸਮ ਵਿਭਾਗ ਅਤੇ ਸੜਕ ਸੁਰੱਖਿਆ ਏਜੰਸੀਆਂ ਲੋਕਾਂ ਨੂੰ ਸਲਾਹ ਦੇ ਰਹੀਆਂ ਨੇ ਕਿ ਉਹ ਵਾਧੂ ਸਬਰ ਰੱਖਣ ਅਤੇ ਬਰਫੀਲੇ ਮੌਸਮ ਦੇ ਲਈ ਪੂਰੀ ਤਿਆਰੀ ਦੇ ਨਾਲ ਹੀ ਘਰੋਂ ਨਿਕਲਣ। ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਬੇਹੱਦ ਲੋੜ ਨਹੀਂ ਹੈ ਅਤੇ ਤੁਹਾਡਾ ਖੇਤਰ ਮੌਸਮ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ, ਤਾਂ ਸਭ ਤੋਂ ਸੁਰੱਖਿਅਤ ਜਗ੍ਹਾ ਤੁਹਾਡਾ ਘਰ ਰਹਿਣਾ ਹੈ। ਵਾਤਾਵਰਣ Canada ਦੇ ਵੱਲੋਂ ਟੋਰਾਂਟੋ ਜੀ ਟੀ ਏ ਦੇ ਜ਼ਿਆਦਾਤਰ ਇਲਾਕਿਆਂ ਤੇ ਦੱਖਣੀ ਓਨਟਾਰੀਓ ਦੇ ਵੱਡੇ ਹਿੱਸੇ ਦੇ ਲਈ ਬਰਫ਼ਬਾਰੀ ਦੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਟੋਰਾਂਟੋ ਦੇ ਵਿੱਚ ਅੱਠ ਤੋਂ ਬਾਰਾਂ ਸੈਂਟੀਮੀਟਰ ਤੱਕ ਮਹੱਤਵਪੂਰਨ ਬਰਫ਼ਬਾਰੀ ਹੋਵੇਗੀ। ਚੇਤਾਵਨੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਜ ਦੁਪਹਿਰ ਬਰਫ਼ ਪੱਛਮ ਤੋਂ ਪੂਰਬ ਦੇ ਵੱਲ ਫੈਲਦੀ ਹੋਈ ਸ਼ਾਮ ਤੱਕ ਜਾਰੀ ਰਹੇਗੀ। ਕਈ ਥਾਵਾਂ ਤੇ ਬਰਫ਼ ਕਾਫੀ ਭਾਰੀ ਹੋ ਸਕਦੀ ਹੈ, ਜਿਸ ਦੇ ਨਾਲ ਵਿਜ਼ਿਬਿਲਟੀ ਘੱਟ ਹੋਣ ਦੀ ਵੀ ਸੰਭਾਵਨਾ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਬਰਫ਼ ਦੇ ਗੜੇ ਵੀ ਪੈ ਸਕਦੇ ਨੇ। ਸਵੇਰੇ ਲਗਭਗ ਸਾਢੇ ਅੱਠ ਵਜੇ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਹਲਕੀ ਬਰਫ਼ ਪੈਣੀ ਸ਼ੁਰੂ ਹੋ ਗਈ ਸੀ, ਜਦਕਿ ਦੁਪਹਿਰ ਤੱਕ ਕਈ ਸੈਂਟੀਮੀਟਰ ਬਰਫ਼ ਜ਼ਮੀਨ ਉੱਤੇ ਇਕੱਠੀ ਹੋ ਚੁੱਕੀ ਸੀ। ਇਸ ਸਮੇਂ Toronto, York Region, Durham, Barrie, Peterborough, Belleville, Cottage Country ਦੇ ਨਾਲ ਹੀ ਦੱਖਣੀ ਪੱਛਮੀ ਅਤੇ ਉੱਤਰੀ ਓਨਟਾਰੀਓ ਦੇ ਕਈ ਹਿੱਸੇ ਦੇ ਲਈ ਵੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਾਤਾਵਰਣ Canada ਨੇ ਦੱਸਿਆ ਕਿ Canada ਘੱਟ ਦਬਾਅ ਪ੍ਰਣਾਲੀ ਦੇ ਰਸਤੇ ਨੂੰ ਲੈ ਕੇ ਹਾਲੇ ਵੀ ਕੁਝ ਅਨਿਸ਼ਚਿਤ ਹੈ, ਜੋ ਬਰਫ਼ਬਾਰੀ ਵਾਲੇ ਖੇਤਰਾਂ ਦੀ ਪੂਰਬੀ ਹਿੱਸੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਕਾਰਨ ਯਾਤਰਾ ਚੁਣੌਤੀਪੂਰਨ ਹੋ ਸਕਦੀ ਹੈ। ਮੌਸਮ ਏਜੰਸੀ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਯਾਤਰਾ ਦੇ ਲਈ ਵਾਧੂ ਸਮਾਂ ਰੱਖਣ, ਕਿਉਂਕਿ ਬਰਫ਼ ਜਮ੍ਹਾਂ ਹੋਣ ਦੇ ਨਾਲ ਸੜਕਾਂ ਤੇ ਫੁੱਟਪਾਥ ਫਿਸਲਣ ਵਾਲੇ ਹੋ ਸਕਦੇ ਨੇ ਅਤੇ ਵਿਜ਼ਿਬਿਲਟੀ ਘੱਟ ਹੋ ਸਕਦੀ ਹੈ। ਸੀ ਏ ਏ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਬਾਹਰ ਜਾਣਾ ਜ਼ਰੂਰੀ ਹੋਵੇ ਤਾਂ ਰੂਟ ਅਤੇ ਸੜਕਾਂ ਦੀ ਸਥਿਤੀ ਪਹਿਲਾਂ ਤੋਂ ਚੈੱਕ ਕੀਤੀ ਜਾਵੇ। ਨਾਦੀਆ ਮਾਟੋਜ਼ ਨੇ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਵਿਜ਼ਿਬਿਲਟੀ ਸਭ ਤੋਂ ਵੱਡਾ ਮਸਲਾ ਹੁੰਦਾ ਹੈ। ਆਪਣੀਆਂ ਲਾਈਟਾਂ, ਵਿੰਡਸ਼ੀਲਡ ਵਾਈਪਰ, ਵਾਧੂ ਤਰਲ ਪਦਾਰਥ, ਐਮਰਜੈਂਸੀ ਕਿੱਟ ਅਤੇ ਮੋਬਾਈਲ ਚਾਰਜਰ ਜ਼ਰੂਰ ਨਾਲ ਰੱਖੋ। ਇਸ ਦਰਮਿਆਨ ਟੋਰਾਂਟੋ ਸ਼ਹਿਰ ਨੇ ਦੱਸਿਆ ਕਿ ਸਰਦੀਆਂ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਾਰਮਿੰਗ ਸੈਂਟਰ ਖੁੱਲ੍ਹੇ ਨੇ। ਇਹ ਸੈਂਟਰ ਇੱਕ ਸੌ ਛੱਤੀ ਸਪੈਡੀਨਾ ਰੋਡ, ਇਕਿਆਸੀ ਐਲਿਜ਼ਾਬੇਥ ਸਟਰੀਟ, ਬਾਰਾਂ ਹੋਮਜ਼ ਐਵੇਨਿਊ, ਅੱਠ ਸੌ ਪਚਾਸੀ ਸਕਾਰਬਰੋ ਗੋਲਫ ਕਲੱਬ ਰੋਡ ਅਤੇ ਤਿੰਨ ਸੌ ਉਣੰਜਾ ਚਾਰਲਸ ਸਟਰੀਟ ਉੱਤੇ ਸਥਿਤ ਨੇ। ਸ਼ਹਿਰ ਨੇ ਵੀ ਸਪਸ਼ਟ ਕੀਤਾ ਕਿ ਬਰਫ਼ ਪੈਣ ਦੇ ਨਾਲ-ਨਾਲ ਕਈ ਦੌਰਾਂ ਦੇ ਵਿੱਚ ਹਲ ਵਾਹੁਣ ਦੀ ਕਾਰਵਾਈ ਵੀ ਕੀਤੀ ਜਾਵੇਗੀ, ਤਾਂ ਜੋ ਸੜਕਾਂ ਤੇ ਫੁੱਟਪਾਥਾਂ ਨੂੰ ਜਿੰਨਾ ਸੰਭਵ ਹੋ ਸਕੇ ਸਾਫ਼ ਰੱਖਿਆ ਜਾ ਸਕੇ। ਉੱਧਰ ਟੋਰਾਂਟੋ ਪੀਅਰਸਨ ਹਵਾਈ ਅੱਡੇ ਨੇ ਵੀ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਉਡਾਨ ਦੀ ਸਥਿਤੀ ਪਹਿਲਾਂ ਜਾਂਚਣ ਅਤੇ ਹਵਾਈ ਅੱਡੇ ਉੱਤੇ ਪਹੁੰਚਣ ਦੇ ਲਈ ਵਾਧੂ ਸਮਾਂ ਕੱਢਣ। ਮੌਸਮ ਦੀ ਗੱਲ ਕਰੀਏ ਤਾਂ ਟੋਰਾਂਟੋ ਦੇ ਵਿੱਚ ਅੱਜ ਵੱਧ ਤੋਂ ਵੱਧ ਤਾਪਮਾਨ ਚਾਰ ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ, ਪਰ ਤੇਜ਼ ਹਵਾਵਾਂ ਕਾਰਨ ਇਹ ਸਤਾਰਾਂ ਵਰਗਾ ਮਹਿਸੂਸ ਹੋ ਸਕਦਾ ਹੈ। ਹਵਾਵਾਂ ਦੀ ਰਫ਼ਤਾਰ ਪੰਜਾਹ ਕਿਲੋਮੀਟਰ ਪ੍ਰਤੀ ਘਟ ਸਕਦੀ ਹੈ। ਸ਼ਨੀਵਾਰ ਨੂੰ ਵੀ ਮਿਲਦਾ ਜੁਲਦਾ ਮੌਸਮ ਰਹਿਣ ਦੀ ਸੰਭਾਵਨਾ ਹੈ, ਜਦਕਿ ਐਤਵਾਰ ਨੂੰ ਤਾਪਮਾਨ ਦੋ ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ ਤੇ ਮੀਂਹ ਪੈਣ ਦੀ ਸੰਭਾਵਨਾ ਸੱਠ ਫੀਸਦੀ ਦੱਸੀ ਜਾ ਰਹੀ ਹੈ। ਇਸ ਬਾਕਸਿੰਗ ਡੇ ਉੱਤੇ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ ਜੀ ਟੀ ਏ ਦੇ ਵਿੱਚ ਖਰੀਦਦਾਰੀ ਜਾਂ ਘੁੰਮਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਖਾਸ ਸਾਵਧਾਨੀ ਦੀ ਲੋੜ ਹੈ। ਮੌਸਮ ਵਿਭਾਗ ਅਤੇ ਸੜਕ ਸੁਰੱਖਿਆ ਏਜੰਸੀਆਂ ਲੋਕਾਂ ਨੂੰ ਸਲਾਹ ਦੇ ਰਹੀਆਂ ਨੇ ਕਿ ਉਹ ਵਾਧੂ ਸਬਰ ਰੱਖਣ ਅਤੇ ਬਰਫੀਲੇ ਮੌਸਮ ਦੇ ਲਈ ਪੂਰੀ ਤਿਆਰੀ ਦੇ ਨਾਲ ਹੀ ਘਰੋਂ ਨਿਕਲਣ।
ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਬੇਹੱਦ ਲੋੜ ਨਹੀਂ ਹੈ ਅਤੇ ਤੁਹਾਡਾ ਖੇਤਰ ਮੌਸਮ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ, ਤਾਂ ਸਭ ਤੋਂ ਸੁਰੱਖਿਅਤ ਜਗ੍ਹਾ ਤੁਹਾਡਾ ਘਰ ਰਹਿਣਾ ਹੈ। ਵਾਤਾਵਰਣ Canada ਦੇ ਵੱਲੋਂ ਟੋਰਾਂਟੋ ਜੀ ਟੀ ਏ ਦੇ ਜ਼ਿਆਦਾਤਰ ਇਲਾਕਿਆਂ ਤੇ ਦੱਖਣੀ ਓਨਟਾਰੀਓ ਦੇ ਵੱਡੇ ਹਿੱਸੇ ਦੇ ਲਈ ਬਰਫ਼ਬਾਰੀ ਦੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਟੋਰਾਂਟੋ ਦੇ ਵਿੱਚ ਅੱਠ ਤੋਂ ਬਾਰਾਂ ਸੈਂਟੀਮੀਟਰ ਤੱਕ ਮਹੱਤਵਪੂਰਨ ਬਰਫ਼ਬਾਰੀ ਹੋਵੇਗੀ। ਚੇਤਾਵਨੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਜ ਦੁਪਹਿਰ ਬਰਫ਼ ਪੱਛਮ ਤੋਂ ਪੂਰਬ ਦੇ ਵੱਲ ਫੈਲਦੀ ਹੋਈ ਸ਼ਾਮ ਤੱਕ ਜਾਰੀ ਰਹੇਗੀ। ਕਈ ਥਾਵਾਂ ਤੇ ਬਰਫ਼ ਕਾਫੀ ਭਾਰੀ ਹੋ ਸਕਦੀ ਹੈ, ਜਿਸ ਦੇ ਨਾਲ ਵਿਜ਼ਿਬਿਲਟੀ ਘੱਟ ਹੋਣ ਦੀ ਵੀ ਸੰਭਾਵਨਾ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਬਰਫ਼ ਦੇ ਗੜੇ ਵੀ ਪੈ ਸਕਦੇ ਨੇ। ਸਵੇਰੇ ਲਗਭਗ ਸਾਢੇ ਅੱਠ ਵਜੇ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਹਲਕੀ ਬਰਫ਼ ਪੈਣੀ ਸ਼ੁਰੂ ਹੋ ਗਈ ਸੀ, ਜਦਕਿ ਦੁਪਹਿਰ ਤੱਕ ਕਈ ਸੈਂਟੀਮੀਟਰ ਬਰਫ਼ ਜ਼ਮੀਨ ਉੱਤੇ ਇਕੱਠੀ ਹੋ ਚੁੱਕੀ ਸੀ। ਇਸ ਸਮੇਂ Toronto, York Region, Durham, Barrie, Peterborough, Belleville, Courtenay Country ਦੇ ਨਾਲ ਹੀ ਦੱਖਣੀ ਪੱਛਮੀ ਅਤੇ ਉੱਤਰੀ ਓਨਟਾਰੀਓ ਦੇ ਕਈ ਹਿੱਸੇ ਦੇ ਲਈ ਵੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਾਤਾਵਰਣ Canada ਨੇ ਦੱਸਿਆ ਕਿ Canada ਘੱਟ ਦਬਾਅ ਪ੍ਰਣਾਲੀ ਦੇ ਰਸਤੇ ਨੂੰ ਲੈ ਕੇ ਹਾਲੇ ਵੀ ਕੁਝ ਅਨਿਸ਼ਚਿਤ ਹੈ, ਜੋ ਬਰਫ਼ਬਾਰੀ ਵਾਲੇ ਖੇਤਰਾਂ ਦੀ ਪੂਰਬੀ ਹਿੱਸੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਕਾਰਨ ਯਾਤਰਾ ਚੁਣੌਤੀਪੂਰਨ ਹੋ ਸਕਦੀ ਹੈ। ਮੌਸਮ ਏਜੰਸੀ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਯਾਤਰਾ ਦੇ ਲਈ ਵਾਧੂ ਸਮਾਂ ਰੱਖਣ, ਕਿਉਂਕਿ ਬਰਫ਼ ਜਮ੍ਹਾਂ ਹੋਣ ਦੇ ਨਾਲ ਸੜਕਾਂ ਤੇ ਫੁੱਟਪਾਥ ਫਿਸਲਣ ਵਾਲੇ ਹੋ ਸਕਦੇ ਨੇ ਅਤੇ ਵਿਜ਼ਿਬਿਲਟੀ ਘੱਟ ਹੋ ਸਕਦੀ ਹੈ। ਸੀ ਏ ਏ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਬਾਹਰ ਜਾਣਾ ਜ਼ਰੂਰੀ ਹੋਵੇ ਤਾਂ ਰੂਟ ਅਤੇ ਸੜਕਾਂ ਦੀ ਸਥਿਤੀ ਪਹਿਲਾਂ ਤੋਂ ਚੈੱਕ ਕੀਤੀ ਜਾਵੇ। ਨਾਦੀਆ ਮਾਟੋਜ਼ ਨੇ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਵਿਜ਼ਿਬਿਲਟੀ ਸਭ ਤੋਂ ਵੱਡਾ ਮਸਲਾ ਹੁੰਦਾ ਹੈ। ਆਪਣੇ।